ਨਸ਼ੇ ਦਾ ਕਾਲਾ ਕਾਰੋਬਾਰ ਪੰਜਾਬ ਅੰਦਰ ਕਿਸ ਕਦਰ ਵੱਧ ਗਿਆ, ਕਿਵੇਂ ਚੱਲਦਾ ਤੇ ਇਸ ਨੂੰ ਬਚਾਉਣ ਪਿੱਛੇ ਸ਼ਹਿ ਕਿਸ ਦੀ ਹੈ? ਇਸ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਰਹਿੰਦੇ ਨੇ ਤੇ ਹਾਈ ਕੋਰਟ ਵੀ ਹਮੇਸ਼ਾ ਜਵਾਬ ਤਲਬੀ ਕਰਦੀ ਹੈ। ਤਾਂ ਹੁਣ ਫਿਰ ਸਪੈਸ਼ਲ ਜਿਹੜਾ ਆਪਰੇਸ਼ਨ ਸੈੱਲ ਆ ਸਟੇਟ ਦਾ, SSOC, ਉਸ ਦੇ ਡਾਇਰੈਕਟਰ ਤੇ ਕਮ ਸਪੈਸ਼ਲ DGP ਨੂੰ ਤਲਬ ਕਰ ਲਿਆ ਹਾਈ ਕੋਰਟ ਨੇ। ਔਰ ਇਹ ਵੀ ਖਦਸ਼ੇ ਪੈਦਾ ਹੋਏ ਨੇ ਕਿ ਕੀ ਇਹ ਸਪੈਸ਼ਲ ਆਪਰੇਸ਼ਨ ਸੈੱਲ ਆ ਜਿਹੜਾ, ਕੀ ਇਸ ਦਾ ਹੱਥ ਹੈ, ਕੀ ਇਹ ਬਚਾ ਰਿਹਾ ਨਸ਼ਾ ਤਸਕਰਾਂ ਨੂੰ? ਔਰ ਨਸ਼ਾ ਤਸਕਰੀ ਦੇ ਮਾਮਲੇ ਰੁਕਣਗੇ ਕਿਵੇਂ? ਕਿਉਂਕਿ ਜੇਲ੍ਹਾਂ ਦੇ ਵਿੱਚੋਂ ਇੱਕ ਇੱਕ ਮੋਬਾਈਲ ਨੰਬਰ ਤੋਂ 38,000 ਤੋਂ ਵੱਧ ਕਾਲਾਂ ਹੋ ਗਈਆਂ। ਫਾਜ਼ਿਲਕਾ ਜੇਲ੍ਹ ਦੀ ਇਹ ਗੱਲ ਹੈ ਔਰ ਜਿਹੜੀ ਰਿਪੋਰਟ ਸੌਂਪੀ ਗਈ ਹੈ ADGP ਜੇਲ੍ਹਾਂ ਦੇ ਅਰੁਣਪਾਲ ਦੇ ਵੱਲੋਂ, ਉਸ ਦੇ ਵਿੱਚ ਇਹ ਗੱਲ ਦਾ ਜ਼ਿਕਰ ਹੈ। ਹਾਈ ਕੋਰਟ ਦੇ ਵਿੱਚ ਇਹ ਪੇਸ਼ ਹੈ ਜਿਹੜੀ ਕੀਤੀ ਗਈ ਰਿਪੋਰਟ ਹੈ, ਉਸ ਦੇ ਵਿੱਚ ਖੁਲਾਸਾ ਹੋਇਆ ਕਿ ਫਾਜ਼ਿਲਕਾ ਜੇਲ੍ਹ ਦੇ ਵਿੱਚੋਂ ਹੀ ਇੱਕ ਨੰਬਰ ਤੋਂ 38,000 ਤੋਂ ਵੱਧ ਕਾਲਾਂ ਹੋ ਗਈਆਂ। ਜਦੋਂ ਇਸ ਤਰ੍ਹਾਂ ਜੇਲ੍ਹ ਦੇ ਵਿੱਚੋਂ ਇੱਕੋ ਨੰਬਰ ਦੇ ਉੱਤੇ ਹੀ ਕਾਬੂ ਨਹੀਂ ਕੀਤਾ ਜਾ ਰਿਹਾ, ਤਾਂ ਫਿਰ ਇਹ ਸਿਲਸਿਲਾ ਰੁਕੇਗਾ ਕਿਵੇਂ? ਗੱਲ ਉੱਥੇ ਦੀ ਉੱਥੇ ਖੜੀ ਰਹਿ ਜਾਵੇਗੀ। ਤਾਂ ਫਿਰ ਸਾਫ਼ ਹੈ ਕਿ ਹਾਈ ਕੋਰਟ ਨੂੰ ਵੀ ਸਖਤੀ ਦੇ ਨਾਲ ਨਿਪਟਣਾ ਪੈਂਦਾ, ਕਹਿਣਾ ਪੈਂਦਾ ਕਿ ਇਸ ਦੇ ਪਿੱਛੇ ਕੌਣ-ਕੌਣ ਮਿਲਿਆ ਹੋਇਆ। ਪਹਿਲਾਂ ਮਾਈਨਿੰਗ ਵਾਲੇ ਮਸਲੇ ਦੇ ਵਿੱਚ ਪੁਲਿਸ ਨੂੰ ਮੂੰਹ ਦੀ ਖਾਣੀ ਪਈ ਸੀ, ਕਾਫੀ ਜਿਹੜੀ ਹੈ ਕਿਰਕਰੀ ਹੋਈ ਸੀ ਅਦਾਲਤ ਦੇ ਅੰਦਰ, ਹਾਈ ਕੋਰਟ ਦੇ ਅੰਦਰ, ਤੇ ਹੁਣ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਕਿ ਨਸ਼ਾ ਤਸਕਰਾਂ ਪਿੱਛੇ ਹੱਥ ਕਿਸ ਕਿਸ ਦਾ ਹੈ, ਕੌਣ ਖੜਾ ਹੈ ਉਹਨਾਂ ਦੇ ਪਿੱਛੇ, ਫਿਰ ਇਹ ਰੁਕੇਗਾ ਕਿਵੇਂ ਸਿਲਸਿਲਾ? ਇਸ ਦੇ ਲਈ ਸਪੈਸ਼ਲ DGP ਨੂੰ ਤਲਬ ਵੀ ਕਰ ਲਿਆ ਗਿਆ ਹੈ ਔਰ ਪੇਸ਼ ਹੋਣ ਲਈ ਆਖਿਆ ਗਿਆ। ਹੁਣ ਉਹੀ ਜਵਾਬ ਦੇਣਗੇ ਕਿ ਇਹ ਧੰਦਾ ਕਿਉਂ ਚੱਲ ਰਿਹਾ, ਕਿਵੇਂ ਚੱਲ ਰਿਹਾ। ਦਰਅਸਲ ਕੋਰਟ ਦੇ ਵਿੱਚ ADGP ਜੇਲ੍ਹ ਅਰੁਣਪਾਲ ਦੇ ਵੱਲੋਂ ਦਿੱਤੀ ਗਈ ਇੱਕ ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਫਾਜ਼ਿਲਕਾ ਜੇਲ੍ਹ ਦੇ ਵਿੱਚ ਹੀ ਮੌਜੂਦ ਸਿਰਫ ਤੇ ਸਿਰਫ ਇੱਕੋ ਨੰਬਰ ਤੋਂ 38,850 ਕਾਲਾਂ ਕੀਤੀਆਂ ਗਈਆਂ। ਇਸ ਦੇ ਉੱਤੇ ਕੋਰਟ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਤਸਕਰ ਮੋਬਾਈਲ ਖੁੱਲ੍ਹੇਆਮ ਲੈ ਕੇ ਘੁੰਮ ਰਹੇ ਨੇ, ਤਾਂ ਫਿਰ ਨਸ਼ਾ ਤਸਕਰੀ ਕਿਵੇਂ ਰੋਕੀ ਜਾਏਗੀ? ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਕੋਰਟ ਨੇ ਬੜੇ ਕਰੜੇ ਸ਼ਬਦਾਂ ਦੇ ਵਿੱਚ ਟਿੱਪਣੀ ਕਰਦੇ ਹੋਏ ਕਿਹਾ ਕਿ ਐਸਾ ਲੱਗਦਾ ਹੈ ਕਿ ਜਿਵੇਂ ਜੇਲ੍ਹ ਅਧਿਕਾਰੀ ਹੀ ਤਸਕਰਾਂ ਦੇ ਨਾਲ ਮਿਲੇ ਹੁੰਦੇ ਨੇ। ਇਹ ਸ਼ਬਦ ਹਾਈ ਕੋਰਟ ਨੂੰ, ਜੱਜਾਂ ਨੂੰ ਇਸ ਕਰਕੇ ਵਰਤਣੇ ਪੈ ਰਹੇ ਨੇ ਕਿਉਂਕਿ ਹਾਲੇ ਤੱਕ ਇਸ ਦੇ ਉੱਤੇ ਕੋਈ ਸਖਤੀ ਕਾਰਵਾਈ ਨਹੀਂ ਕੀਤੀ ਗਈ ਜਿਸ ਦੇ ਕਰਕੇ ਇਸ ਨੂੰ ਰੋਕਿਆ ਜਾ ਸਕੇ। ਤਾਂ state special operation cell ਆ ਜਿਹੜਾ, ਉਸ ਨੂੰ ਇਸੇ ਕਰਕੇ ਕੰਮ ਦੇ ਉੱਤੇ ਲਾਇਆ ਗਿਆ ਕਿ ਉਸ ਦੇ ਨਾਲ ਨਸ਼ਾ ਤਸਕਰੀ ਜਾਂ ਤਸਕਰੀ ਦੇ ਜਿਹੜੇ ਮਾਮਲੇ ਨੇ ਉਹ ਰੋਕੇ ਜਾ ਸਕਣ, ਤਸਕਰਾਂ ਨੂੰ ਕਾਬੂ ਕੀਤਾ ਜਾ ਸਕੇ। ਜੇ ਉਹਨਾਂ ਵੱਲੋਂ ਸਹੀ ਢੰਗ ਦੇ ਨਾਲ ਆਪਰੇਸ਼ਨ ਕੀਤੇ ਹੀ ਨਹੀਂ ਜਾਣਗੇ, ਤਾਂ ਫਿਰ ਇਹ ਧੰਦਾ ਰੁਕੇਗਾ ਕਿਵੇਂ? ਇਸੇ ਕਰਕੇ ਹਾਈ ਕੋਰਟ ਨੇ state special operation cell ਦੇ ਡਾਇਰੈਕਟਰ ਕਮ ਸਪੈਸ਼ਲ DGP ਨੂੰ ਤਲਬ ਕੀਤਾ, ਪੇਸ਼ ਹੋਣ ਲਈ ਆਖਿਆ ਔਰ ਸ਼ੁੱਕਰਵਾਰ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਲਈ ਆਖਿਆ ਗਿਆ। ਹਾਈ ਕੋਰਟ ਨੇ ਜਸਟਿਸ NK Shekhawat ਨੇ ਵੀਰਵਾਰ ਨੂੰ ਆਦੇਸ਼ ਦਿੱਤਾ ਸੀ ਕਿ ਜੇਲ੍ਹ ਦੇ ਵਿੱਚ ਨਸ਼ਾ ਤਸਕਰੀ ਦਾ ਜਿਹੜੀ ਮੁਲਜ਼ਮ ਨੇ, ਜਿਨ੍ਹਾਂ ਦੇ ਉੱਤੇ ਦੋਸ਼ ਲੱਗਦੇ ਨੇ, ਮਹਿਲਾ ਦੀ ਜ਼ਮਾਨਤ ਯਾਚਕਾ ਦੇ ਉੱਤੇ ਸੁਣਵਾਈ ਦੇ ਦੌਰਾਨ ਇਹ ਕਿਹਾ ਸੀ ਇਸ ਤੋਂ ਪਹਿਲਾਂ ਹਾਈ ਕੋਰਟ ਨੇ ਇੱਕ ਪਟੀਸ਼ਨ ਦਾ ਦਾਇਰਾ ਵਧਾਉਂਦੇ ਹੋਏ ਜੇਲ੍ਹਾਂ ਦੇ ਵਿੱਚੋਂ ਵੀ ਨਸ਼ੇ ਨੂੰ ਲੈ ਕੇ ਡੀਜੀਪੀ ਜੇਲ੍ਹ ਨੂੰ ਤਲਬ ਕਰ ਲਿਆ ਸੀ। ਵੀਰਵਾਰ ਨੂੰ ਸੁਣਵਾਈ ਦੇ ਦੌਰਾਨ ਹਾਈ ਕੋਰਟ ਨੇ ਪੁੱਛਿਆ ਕਿ ਜੇਲ੍ਹਾਂ ਦੇ ਵਿੱਚ ਨਸ਼ਾ ਤਸਕਰੀ ਕਰਨ ਵਾਲੇ ਜਿਹੜੇ 3 ਮੁਲਜ਼ਮ ਸਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਕੀ ਉਹਨਾਂ ਨੇ ਜੇਲ੍ਹ ਅਧਿਕਾਰੀਆਂ ਦੀ ਮਿਲੀ ਭੁਗਤ ਨੂੰ ਲੈ ਕੇ ਕੋਈ ਜਾਣਕਾਰੀ ਮਿਲੀ ਸੀ? ਇਸ ਨੂੰ ਲੈ ਕੇ ਕੋਰਟ ਨੂੰ ਦੱਸਿਆ ਜਾਵੇ ਕਿ ਜੇਲ੍ਹ ਅਧਿਕਾਰੀਆਂ ਨੂੰ ਲੈ ਕੇ ਉਹਨਾਂ ਨੇ ਇਸ ਨੂੰ ਸਵਾਲ ਦਾ ਹੱਲ ਕੀਤਾ ਹੈ ਕਿ ਨਹੀਂ ਕੀਤਾ। ਇਹ ਸਾਰੀਆਂ ਗੱਲਾਂ ਕੀਤੀਆਂ ਗਈਆਂ। ਇਸ ਦੇ ਉੱਤੇ ਹੈਰਾਨੀ ਪ੍ਰਗਟ ਕਰਦੇ ਹੋਏ ਹਾਈ ਕੋਰਟ ਨੇ ਕਿਹਾ ਕਿ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ SSOC ਯਾਨੀ ਕਿ state special operation cell ਦੇ ਅਧਿਕਾਰੀ ਨੇ ਜਿਹੜੇ ਜੇਲ੍ਹ ਦੇ ਵਿੱਚੋਂ ਮਿਲੇ ਹੋਣ, ਨਸ਼ਾ ਤਸਕਰੀ ਦੇ ਜਿਹੜੇ ਸਰਗਣੇ ਨੇ ਉਹਨਾਂ ਨੂੰ ਬਚਾਉਣ ਦੀ ਹਰ ਸੰਭਵ ਯਤਨ ਕਰ ਰਹੇ ਹੋਣ। ਇਸ ਕੁਤਾਹੀ ਦੇ ਉੱਤੇ ਹੀ ਹਾਈ ਕੋਰਟ ਨੇ ਜਾਂਚ ਅਧਿਕਾਰੀਆਂ ਨੂੰ ਫਟਕਾਰ ਲਾਈ ਹੈ ਤੇ ਨਾਲ ਹੀ ਪੁੱਛਿਆ ਕਿ ਜਾਂਚ ਦੀ ਨਿਗਰਾਨੀ ਕੌਣ ਕਰ ਰਿਹਾ ਹੈ। ਅਧਿਕਾਰੀ ਦੇ ਕੋਰਟ ਤੋਂ ਬਾਹਰ ਮੌਜੂਦ ਹੋਣ ਦੀ ਗੱਲ ਵੀ ਕਹੀ ਗਈ ਹੈ ਤੇ ਕੋਰਟ ਨੇ ਉਹਨਾਂ ਨੂੰ ਬੁਲਾਉਣ ਦੇ ਲਈ ਆਖਿਆ। ਇਸ ਦੇ ਉੱਤੇ ਕੋਰਟ ਨੇ ਕਿਹਾ ਹੈ ਕਿ ਹੁਣ ਇੱਥੇ ਕੋਈ ਵੀ ਮੌਜੂਦ ਨਹੀਂ ਹੈ। ਇਸ ਦੇ ਉੱਤੇ ਹਾਈ ਕੋਰਟ ਨੇ ਕਿਹਾ ਕਿ ਇਸ ਰਵੱਈਏ ਦੇ ਕਾਰਨ ਅਦਾਲਤਾਂ ਦੇ ਵਿੱਚ ਮਾਮਲਿਆਂ ਦਾ ਸਮਾਂ ਜਿਹੜਾ ਨਿਪਟਾਰਾ ਨਹੀਂ ਕਰ ਪਾਉਂਦੀਆਂ, ਇੱਕ ਸਮਾਂ ਸੀਮਾ ਜਿਹੜੀ ਹੁੰਦੀ ਹੈ ਉਸ ਦੇ ਦੌਰਾਨ ਨਹੀਂ ਨਿਪਟਾਰਾ ਕਰ ਪਾਉਂਦੀਆਂ ਅਦਾਲਤਾਂ। ਇਸ ਦੀ ਵਜ੍ਹਾ ਜਿਹੜੇ ਨੇ ਉਹ ਅਧਿਕਾਰੀ ਨੇ ਕਿਸੇ ਨਾ ਕਿਸੇ ਹੱਦ ਤੱਕ। ਔਰ ਉਹਨਾਂ ਨੇ ਕਿਹਾ ਕਿ ਸਾਨੂੰ ਇਹ ਵੀ ਪਤਾ ਲੱਗਿਆ ਕਿ ਅਧਿਕਾਰੀਆਂ ਨੂੰ ਕਿਵੇਂ ਸੁਧਾਰਨਾ ਹੈ, ਇਹ ਵੀ ਅਸੀਂ ਜਾਣਦੇ ਹਾਂ। ਹਾਈ ਕੋਰਟ ਨੇ ਬੜੇ ਸਖਤ ਲਹਿਜੇ ਵਿੱਚ ਟਿੱਪਣੀਆਂ ਪਹਿਲਾਂ ਵੀ ਹਾਲਾਂਕਿ ਕੀਤੀਆਂ ਨੇ, ਚਾਹੇ ਉਹ ਗੈਰ ਕਾਨੂੰਨੀ ਮਾਈਨਿੰਗ ਹੋਵੇ ਜਾਂ ਨਸ਼ਾ ਤਸਕਰੀ ਹੋਵੇ। ਤੇ ਉਹਨਾਂ ਨੇ ਕਿਹਾ ਕਿ ਅਧਿਕਾਰੀਆਂ ਨੂੰ ਕਿਵੇਂ ਸੁਧਾਰਨਾ ਇਹ ਵੀ ਸਾਨੂੰ ਪਤਾ ਹੈ, ਅਸੀਂ ਜਾਣਦੇ ਹਾਂ। ਜਦੋਂ ਇਸ ਤਰ੍ਹਾਂ ਦੀਆਂ ਟਿੱਪਣੀਆਂ ਅਦਾਲਤਾਂ 'ਚ ਹੋ ਰਹੀਆਂ ਹੋਣ ਤੇ ਘੱਟੋ ਘੱਟ ਜਿਨ੍ਹਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਸਟੇਟ ਦੇ ਵੱਲੋਂ ਨਸ਼ਾ ਤਸਕਰਾਂ ਤੇ ਕਾਬੂ ਪਾਉਣ ਦੇ ਲਈ, ਉਹਨਾਂ ਨੂੰ ਜ਼ਰੂਰ ਇਸ ਵੱਲ ਧਿਆਨ ਕੇਂਦਰਿਤ ਕਰਨਾ ਚਾਹੀਦਾ ਕਿ ਸਾਨੂੰ ਇਹ ਗੱਲਾਂ ਸੁਣਨੀਆਂ ਨਾ ਪੈਣ। ਇਸ ਦੇ ਉੱਤੇ ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ AIG ਦੀ ਨਿਗਰਾਨੀ ਇਸ ਦੀ ਕਰ ਰਹੇ ਨੇ। ਕੋਰਟ ਨੂੰ ਇਹ ਵੀ ਦੱਸਿਆ ਗਿਆ ਕਿ SSOC ਦੇ ਡਾਇਰੈਕਟਰ ਨੇ, ਜਨਰਲ ਨੇ ਜਿਹੜੇ, ਉਹ ਇਸ ਦੀ ਅਥਾਰਟੀ ਨੇ, ਉਹਨਾਂ ਦੀ ਨਿਗਰਾਨੀ ਦੇ ਵਿੱਚ ਇਹ ਆਪਰੇਸ਼ਨ ਚੱਲਦਾ ਹੈ ਔਰ ਇਸ ਦੇ ਵਿੱਚ ਹੀ ਹਾਈ ਕੋਰਟ ਨੇ ਉਹਨਾਂ ਨੂੰ ਤਲਬ ਕਰ ਲਿਆ ਗਿਆ ਕਿ ਫਿਰ ਉਹੀ ਆ ਕੇ ਦੱਸ ਦੇਣ ਕਿ ਇਸ ਦੇ ਉੱਤੇ ਕੰਮ ਉਹਨਾਂ ਨੇ ਕੀਤਾ ਕਿ ਨਹੀਂ ਕੀਤਾ। ਇਹ ਤਾਂ ਨਹੀਂ ਕਿਤੇ state special operation cell ਦੇ ਅਧਿਕਾਰੀ ਜਿਹੜੇ ਨੇ ਜਾਂ ਜੇਲ੍ਹ ਦੇ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਦੇ ਉੱਤੇ ਸ਼ਹਿ ਬਣਦੇ ਨੇ, ਉਹਨਾਂ ਨੂੰ ਹੱਥ ਰੱਖਦੇ ਨੇ ਉਹਨਾਂ ਪਿੱਛੇ, ਇਸੇ ਕਰਕੇ ਸਿਲਸਿਲਾ ਰੁਕ ਨਹੀਂ ਰਿਹਾ। ਤਾਂ ਜਵਾਬ ਤਲਬੀ ਕੀਤੀ ਗਈ ਹੈ ਬੜੇ ਸਖਤ ਲਹਿਜੇ ਦੇ ਵਿੱਚ ਤੇ ਹੁਣ ਦੇਖਦੇ ਹਾਂ ਕਿ ਜਦੋਂ ਸਪੈਸ਼ਲ DGP ਤਲਬ ਹੋਣਗੇ ਤੇ ਇਸ ਦਾ ਜਵਾਬ ਉਹ ਕੀ ਦੇ ਪਾਉਂਦੇ ਨੇ। ਫਿਲਹਾਲ ਜਦ ਤੱਕ ਇਸ ਦੇ ਬਾਰੇ ਨਵਾਂ ਅਪਡੇਟ ਸਾਹਮਣੇ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।